ਅੱਜ ਦੇ ਮੁੱਖ ਮਹਿਮਾਨ ਇਸ ਸੰਸਥਾ ਦੇ ਵਿੱਚ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦੇ ਹਾਂ। ਮਾਨਯੋਗ ਐਮਐਲਏ ਸਾਹਿਬ ਜੀ ਦਾ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ ਹੈ। ਦਾ ਸਵਾਗਤ ਕਰਦੇ ਹਾਂ। ਜਾ ਰਹੇ ਨੇ ਆਪਣੇ ਕਰ ਕਮਲਾਂ ਦੇ ਨਾਲ।
ਤੁਸੀਂ ਸਕੂਲ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਤੁਸੀਂ ਸਕੂਲ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਸਾਡੇ ਸਕੂਲ ਤਸ਼ਰੀਫ ਲਿਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ।
ਠੀਕ ਹੈ ਜੀ, ਹੱਥ ਲਾ ਲਿਓ ਜੀ ਇੱਧਰ।
ਪਲੀਜ਼ ਬੈਠ ਲਗਾ ਲਓ ਜੀ।
ਐਮਐਲਏ ਸਾਹਿਬ, ਪੰਜਾਬ ਸਰਕਾਰ ਨੇ ਜੀ 31 ਮਈ ਦਿੱਤੀ ਹੈ ਨਸ਼ਾ ਵਿਰੋਧੀ, ਨਸ਼ੇ ਨੂੰ ਖਤਮ ਕਰਨ ਵਾਸਤੇ ਹੋ ਜਾਏਗਾ ਜੀ ਇੱਕ ਮਹੀਨੇ ਦੇ ਵਿੱਚ ਵਿੱਚ?
ਦੇਖੋ, ਜਦੋਂ ਦਾ ਬੁਲਡੋਜ਼ਰ ਐਕਸ਼ਨ ਆਪਣੇ ਹਲਕੇ 'ਚ ਸ਼ਹਿਰ ਪੈਲ ਦੇ ਵਿੱਚ ਹੋਇਆ ਤੇ ਨਗਰ ਧਮੋਟ 'ਚ ਹੋਇਆ, ਤੁਸੀਂ ਦੇਖ ਲਓ ਵੀ ਜਿਹੜੇ ਨਸ਼ਾ ਵੇਚਣ ਵਾਲੇ ਸੀ ਉਹ ਖੁੱਡਾਂ 'ਚ ਵੜ ਗਏ ਤੇ ਇੱਥੋਂ ਭੱਜ ਗਏ। ਤੇ ਬਿਲਕੁਲ ਉਹਨਾਂ ਨੂੰ ਸਖਤ ਚੇਤਾਵਨੀ ਆ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਜੇ ਅੱਜ ਘਰਾਂ 'ਤੇ ਐਕਸ਼ਨ ਹੋ ਰਿਹਾ ਤੇ ਕੱਲ੍ਹ ਨੂੰ ਉਹਨਾਂ ਦੇ ਭੱਜੇ ਜਾਂਦਿਆਂ ਦੇ ਕਿਸੇ ਦੇ ਲੱਤ 'ਚ ਗੋਲੀ ਵੀ ਲੱਗ ਸਕਦੀ ਆ, ਕਿਤੇ ਹੋਰ ਵੀ ਕੁਝ ਹੋ ਸਕਦਾ। ਤੇ ਇਸ ਲਈ ਸਖਤ ਚੇਤਾਵਨੀ ਵੇਚਣ ਵਾਲਿਆਂ ਨੂੰ ਕਿ ਤੁਹਾਨੂੰ ਅਸੀਂ ਨਹੀਂ ਛੱਡਾਂਗੇ। ਜਿਨ੍ਹਾਂ ਨੇ ਸਾਡੀਆਂ ਭੈਣਾਂ ਦੀਆਂ ਚੁੰਨੀਆਂ ਨੂੰ ਚਿੱਟੇ ਕੀਤਾ, ਉਹਨਾਂ ਦੇ ਕਦੇ ਵੀ ਚੈਨ ਨਾਲ ਨਹੀਂ ਜੀਣ ਦਿਆਂਗੇ। ਜਿਨ੍ਹਾਂ ਨੇ ਸਾਡੇ ਬੱਚਿਆਂ ਦੇ ਖੂਨ ਦੇ ਨਾਲ ਆਪਣੇ ਮਹਿਲ ਉਸਾਰੇ ਨੇ, ਉਹ ਅਸੀਂ ਕਿਸੇ ਵੀ ਕੀਮਤ 'ਚ ਨਹੀਂ ਰਹਿਣ ਦਿਆਂਗੇ ਤੇ ਨਸ਼ਾ ਅਸੀਂ ਖਤਮ ਕਰਕੇ ਰਹਾਂਗੇ।
ਜੀ ਸਰ, ਅੱਜ ਜੋ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਸਮਾਗਮ ਕਰਵਾਏ ਗਏ, ਤੁਸੀਂ ਮੁੱਖ ਮਹਿਮਾਨ ਵਜੋਂ ਪਹੁੰਚੇ ਹੋ, ਕੀ ਕਹੋਗੇ ਉਸ ਦੇ ਸੰਬੰਧ ਵਿੱਚ?
ਦੇਖੋ, ਬੜਾ ਅੱਛਾ ਪ੍ਰੋਗਰਾਮ ਇੱਥੇ ਸਕੂਲ ਦੇ ਵਿੱਚ ਜਦੋਂ ਦੀ ਸਰਕਾਰ ਆਈ ਆ ਲਗਾਤਾਰ ਪੇਮੈਂਟ ਆ ਰਹੀ ਆ, ਲਗਾਤਾਰ ਪੈਸਾ ਆ ਰਿਹਾ। ਅੱਜ ਜਿਹੜੀ ਚਾਰ ਦੀਵਾਰੀ ਆ ਉਹਦਾ ਉਦਘਾਟਨ ਕੀਤਾ ਗਿਆ ਤੇ ਬੱਚਿਆਂ ਨੇ ਬਹੁਤ ਅੱਛੀਆਂ ਪਰਫਾਰਮੈਂਸ ਕੀਤੀਆਂ। ਇਹ ਕਿਸੇ ਵੱਡੇ ਪ੍ਰਾਈਵੇਟ ਸਕੂਲ ਤੋਂ ਇਹਨਾਂ ਦੀਆਂ ਪਰਫਾਰਮੈਂਸ ਕਿਤੇ ਜ਼ਿਆਦਾ ਵਧੀਆ ਸੀਗੀਆਂ। ਵੱਡੇ ਵੱਡੇ ਜਿੰਨੇ ਵੀ ਸਕੂਲ ਹੁੰਦੇ ਆ ਪ੍ਰਾਈਵੇਟ, ਉੱਥੇ ਪਿੱਛੇ ਸਾਊਂਡ ਚਲਾ ਦਿੱਤਾ ਜਾਂਦਾ ਤੇ ਬੱਚੇ ਮੂੰਹ ਦੇ ਨਾਲ ਸਿਰਫ ਐਕਟਿੰਗ ਕਰਦੇ ਨੇ, ਪਰ ਇੱਥੇ ਬੱਚਿਆਂ ਨੇ ਲਾਈਵ ਤੁਹਾਨੂੰ ਆਪ ਸਾਰਾ ਕੁਝ ਬੋਲੀਆਂ ਸੁਣਾਈਆਂ ਨੇ। ਜਿੰਨੀ ਇਹਨਾਂ ਦੀ ਮਿਹਨਤ ਸੀ, ਇਹਨਾਂ ਦੀ ਮਿਹਨਤ ਨੂੰ ਸਲਾਮ ਆ, ਟੀਚਰਾਂ ਦੀ ਮਿਹਨਤ ਨੂੰ ਸਲਾਮ ਆ ਤੇ ਸਿੱਖਿਆ ਦੇ ਵਿੱਚ ਸੱਚਮੁੱਚ ਕ੍ਰਾਂਤੀ ਆ ਰਹੀ ਹੈ।
ਸਰ ਇੱਕ ਕੁਐਸਚਨ ਆ ਜੀ ਸਰ, ਕਿਸਾਨ ਯੂਨੀਅਨ ਦਾ ਉਗਰਾਹਾਂ ਵਿਰੋਧ ਕਰ ਰਹੀ ਹੈ ਤੁਹਾਡਾ ਜੀ, ਹੋਰ ਕੋਈ ਐਮਐਲਏ ਦਾ ਨਹੀਂ ਹੋ ਰਿਹਾ ਜੀ, ਤੁਹਾਡਾ ਕਿਉਂ ਹੋ ਰਿਹਾ?
ਸਰ, ਸਿੱਖਿਆ ਦੇ ਖੇਤਰ ਦੇ ਵਿੱਚ।
ਨਹੀਂ ਪਤਾ ਨਹੀਂ ਜੀ ਮੈਨੂੰ ਤਾਂ, ਕਿਉਂਕਿ ਉਗਰਾਹਾਂ ਜਥੇਬੰਦੀ ਕਿਸੇ ਚੌਂਕੇ ਰੌਕੇ ਸਕੂਲ ਦਾ, ਪਤਾ ਨਹੀਂ ਕਿਹੜੇ ਸਕੂਲ ਦਾ ਪੁੱਛਦੇ ਸੀ। ਮੈਂ ਕਿਹਾ ਭਾਈ ਮੈਨੂੰ ਤਾਂ ਪਤਾ ਨਹੀਂ ਕਿਹੜਾ ਸਕੂਲ ਆ, ਕਿੱਥੋਂ ਦਾ ਸਕੂਲ ਆ। ਹੁਣ ਆਪਣੇ ਹਲਕੇ ਦੀ ਕੋਈ ਗੱਲ ਹੋਵੇ ਤਾਂ ਗੱਲ ਵੀ ਕਰੀਏ, ਤੇ ਕਿਉਂਕਿ ਆਪਣੇ ਹਲਕੇ ਦੇ ਵਿੱਚ ਕੰਮ ਬਹੁਤ ਵਧੀਆ ਹੋ ਰਹੇ ਨੇ, ਸੜਕਾਂ ਵਧੀਆ ਬਣ ਗਈਆਂ ਨੇ, ਸਕੂਲ ਵਧੀਆ ਬਣ ਗਏ ਨੇ ਔਰ ਮੁਹੱਲਾ ਕਲੀਨਿਕ ਬਣ ਗਏ ਨੇ। ਕਈ ਜਗ੍ਹਾ ਦੇ ਉੱਤੇ ਜਿੱਥੇ ਪੁਲ ਲੱਗਣੇ ਸੀ ਰਾੜਾ ਸਾਹਿਬ, ਉਹ ਲੱਗ ਰਹੇ ਨੇ, ਕੰਮ ਚੰਗੇ ਹੋ ਰਹੇ ਨੇ ਤੇ ਪਤਾ ਨਹੀਂ ਪਰਮਾਤਮਾ ਦੇ ਅੱਗੇ ਅਰਦਾਸ ਆ ਵੀ ਉਹਨਾਂ ਨੂੰ ਸਮੱਤ ਬਖਸ਼ੇ। ਫਿਰ ਵੀ ਜੇ ਕੋਈ ਉਹਨਾਂ ਨੂੰ ਮੇਰੇ ਨਾਲ ਗੱਲ ਆ, ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਆਪਾਂ ਸਕੂਲਾਂ ਦੇ ਵਿੱਚ ਜਾ ਕੇ ਨਾ ਕਰੀਏ, ਤੁਸੀਂ ਦਫ਼ਤਰ 'ਚ ਆਓ, ਮੈਂ ਬੈਠਾ ਹੁੰਦਾ ਹਮੇਸ਼ਾ ਹੀ, ਆਪਾਂ ਸਕੂਲਾਂ 'ਚ ਜਾ ਕੇ ਕਿਉਂ ਵਿਰੋਧ ਕਰਨਾ। ਪਰ ਇੱਥੇ ਕਿ ਜਿਹੜਾ ਸਿਆੜ ਜਿਹੜੀ ਗੱਲ ਹੋਈ ਆ, ਮੈਨੂੰ ਲੱਗਦਾ ਕਿ ਸਿਆੜ ਜਿਹੜਾ ਗੁੱਡ ਅਰਥ ਸਕੂਲ ਆ, ਉਹਦੇ ਜਿਹੜੇ ਚਾਚਾ ਜੀ ਜਾਂ ਉਹਨਾਂ ਦੇ ਸਤਿਕਾਰਯੋਗ ਉਹ ਵਿੱਚ ਸੀਗੇ ਤੇ ਉਹਨਾਂ ਵੱਲੋਂ ਉਹਨਾਂ ਨੂੰ ਡਰ ਆ ਕਿ ਜੇ ਸਰਕਾਰੀ ਸਕੂਲ ਵਧੀਆ ਚੱਲ ਗਏ ਤਾਂ ਪ੍ਰਾਈਵੇਟ ਸਕੂਲ ਬੰਦ ਹੋ ਜਾਣਗੇ। ਸੋ ਅਸੀਂ ਸਰਕਾਰੀ ਸਕੂਲਾਂ ਨੂੰ ਵਧੀਆ ਕਰਕੇ ਰਹਾਂਗੇ, ਇਹਨਾਂ ਦੀਆਂ ਧਮਕੀਆਂ ਤੋਂ ਅਸੀਂ ਬਿਲਕੁਲ ਨਹੀਂ ਡਰਨ ਵਾਲੇ।
ਇਹ ਸਭ ਕੁਝ ਸਿੱਖਿਆ ਕ੍ਰਾਂਤੀ ਦਾ ਕਮਾਲ ਹੈ, ਅਸਰ ਹੈ ਸਿੱਖਿਆ ਕ੍ਰਾਂਤੀ ਦਾ। ਸਿੱਖਿਆ ਕ੍ਰਾਂਤੀ? ਹਾਂ ਬੇਬੇ, ਪੜ੍ਹਾਈ ਕੀ, ਸਹਿ ਵਿੱਦਿਅਕ ਗਤੀਵਿਧੀਆਂ ਕੀ, ਵਾਤਾਵਰਨ ਨੂੰ ਬਚਾਉਣ ਬਾਰੇ ਕੀ, ਨਸ਼ਿਆਂ ਵਿਰੁੱਧ ਯੁੱਧ ਬਾਰੇ ਕੀ, ਸਭ ਵਿੱਚ ਸਰਕਾਰੀ ਸਕੂਲਾਂ ਨੇ ਵਾਹ ਵਾਹ ਕਰਵਾਈ ਪਈ ਹੈ। ਹਾਂ ਬੇਬੇ, ਬਾਕੀ ਆ ਗਿੱਧੇ ਵਾਲੀਆਂ ਕੁੜੀਆਂ ਤੋਂ ਸੁਣ ਲੈ। ਸਰੀਏ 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 ਸਰੀਏ, ਆਏ ਮਹਿਮਾਨਾਂ ਦਾ ਨਿੱਘਾ ਸਵਾਗਤ ਕਰੀਏ, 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 ਆਏ ਮਹਿਮਾਨਾਂ ਦਾ ਨਿੱਘਾ ਸਵਾਗਤ ਕਰੀਏ। ਸੋਹਣੀ ਭੂਆ, ਸੋਹਣੀ ਮਾਸੀ, ਸੋਹਣੀ ਭੂਆ, ਸੋਹਣੀ ਮਾਸੀ, ਸੋਹਣੀ ਚਾਚੀ ਤਾਈ, ਸੋਹਣੀ ਚਾਚੀ ਤਾਈ। ਵਿੱਚ ਸਕੂਲਾਂ ਦੇ ਸਿੱਖਿਆ ਕ੍ਰਾਂਤੀ ਆਈ, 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 ਵਿੱਚ ਸਕੂਲਾਂ ਦੇ ਸਿੱਖਿਆ ਕ੍ਰਾਂਤੀ ਆਈ। ਸੁਣੋ ਮੁੰਡਿਓ, ਸੁਣੋ ਕੁੜੀਓ, ਸੁਣੋ ਮੁੰਡਿਓ, ਸੁਣੋ ਕੁੜੀਓ, ਪਰਾਲੀ ਨਾ ਜਲਾਉਣਾ, ਪਰਾਲੀ ਨਾ ਜਲਾਉਣਾ। ਜੇ ਤੁਸੀਂ ਵਾਤਾਵਰਨ ਵਾਤਾਵਰਨ ਬਚਾਉਣਾ, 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 ਜੇ ਤੁਸੀਂ ਵਾਤਾਵਰਨ ਵਾਤਾਵਰਨ ਬਚਾਉਣਾ।
ਵਾਰੀ ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਾਰੀ ਵਰਸੀ ਖੱਟਣ ਗਿਆ।
ਕੀ ਕੀ ਖੱਟ ਲਿਆਂਦਾ?
ਲਿਆਂਦੀ ਕਾਰ।
ਝੋਲਾ ਲੈ ਜਾ ਵੀਰ ਨਾ ਜੇ ਤੂੰ ਚੱਲੇ ਅੰਬਰਸਰ, ਝੋਲਾ ਲੈ ਜਾ ਵੀਰ ਨਾ ਜੇ ਤੂੰ ਚੱਲੇ ਅੰਬਰਸਰ, ਝੋਲਾ ਲੈ ਜਾ ਵੀਰ ਨਾ ਜੇ ਤੂੰ ਚੱਲੇ ਅੰਬਰਸਰ। ਹੋਰਾਂ ਦੇ ਵੀਰੇ ਤਾਂ ਖੁੰਡਾਂ ਉੱਤੇ ਬਹਿੰਦੇ, ਹੋਰਾਂ ਦੇ ਵੀਰੇ ਤਾਂ ਖੁੰਡਾਂ ਉੱਤੇ ਬਹਿੰਦੇ, ਮੇਰਾ ਵੀਰਾ 7 ਮੀਟਰ ਕਿਸੇ ਨੇ
ਕਿਤਾਬ ਹੱਥ ਵਿੱਚ ਨੀ, ਜਿਹਦੇ ਮਿਸ਼ਨ ਸਮਰੱਥ ਕਿਤਾਬ ਹੱਥ ਵਿੱਚ ਨੀ।
ਜਿਹਦੇ ਮਿਸ਼ਨ ਸਮਰੱਥ ਕਿਤਾਬ ਹੱਥ ਵਿੱਚ ਨੀ, ਜਿਹਦੇ ਮਿਸ਼ਨ ਕਿਤਾਬ ਹੱਥ ਵਿੱਚ ਨੀ। ਇੱਕ ਰਸਤਾ, ਇੱਕ ਰਸਤਾ, ਵਿੱਚ ਰਸਤੇ ਦੇ ਜਾਲੀ, ਇੱਕ ਰਸਤਾ, ਇੱਕ ਰਸਤਾ, ਵਿੱਚ ਰਸਤੇ ਦੇ ਜਾਲੀ। ਅਸੀਂ ਮਿੱਤਰ ਕੀੜੇ ਅੱਗ ਲਾ ਕੇ ਨਾ ਸਾੜੀ, ਅਸੀਂ ਮਿੱਤਰ ਕੀੜੇ ਅੱਗ ਲਾ ਕੇ ਨਾ ਸਾੜੀ, ਅਸੀਂ ਮਿੱਤਰ ਕੀੜੇ ਅੱਗ ਲਾ ਕੇ ਨਾ ਸਾੜੀ। ਛੋਲੇ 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 ਛੋਲੇ, ਬਾਪੂ ਤੇਰੇ ਮਹਿਲਾਂ 'ਚ ਕੋਈ ਊੜਾ ਆੜਾ ਬੋਲੇ, ਸਾਖਰ ਬਣ ਵੀਰਾ ਕੋਈ ਘੱਟ ਨਾ ਦੁਕਾਨਦਾਰ ਤੋਲੇ, ਸਾਖਰ ਬਣ ਵੀਰਾ ਕੋਈ ਘੱਟ ਨਾ ਦੁਕਾਨ, ਸਾਖਰ ਬਣ ਵੀਰਾ ਕੋਈ ਘੱਟ ਨਾ ਦੁਕਾਨਦਾਰ ਤੋਲੇ,
ਸਾਖਰ ਬਣ ਵੀਰਾ ਕੋਈ ਘੱਟ ਨਾ ਦੁਕਾਨਦਾਰ ਤੋਲੇ, ਸਾਖਰ ਬਣ ਵੀਰਾ ਕੋਈ ਘੱਟ ਨਾ ਦੁਕਾਨਦਾਰ ਤੋਲੇ, ਸਾਖਰ ਬਣ ਵੀਰਾ ਕੋਈ ਘੱਟ ਨਾ ਦੁਕਾਨਦਾਰ ਤੋਲੇ।
ਵਾਰੀ
ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ।
ਕੀ ਖੱਟ ਲਿਆਂਦਾ?
ਖੱਟ ਕੇ ਲਿਆਂਦੀਆਂ ਸੀਖਾਂ ਸਰਕਾਰੀ ਸਕੂਲ ਦੀਆਂ। ਕੌਣ ਕਰੂਗਾ ਰੀਸਾਂ ਸਰਕਾਰੀ ਸਕੂਲ ਦੀਆਂ? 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 ਕੌਣ ਕਰੂਗਾ ਰੀਸਾਂ ਸਰਕਾਰੀ ਸਕੂਲ ਦੀਆਂ?
ਕੌਣ ਕਰੂਗਾ ਰੀਸਾਂ ਸਰਕਾਰੀ ਸਕੂਲ ਦੀਆਂ? ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ। ਕੀ ਖੱਟ ਲਿਆਂਦਾ? ਖੱਟ ਕੇ ਲਿਆਂਦਾ ਪਾਰਾ ਹਰਿਆ
ਰੁੱਖਾਂ ਤੇ, ਨਾ ਫੇਰੀ ਤੂੰ ਆਰਾ ਹਰਿਆ ਰੁੱਖਾਂ ਤੇ, ਨਾ ਫੇਰੀ ਤੂੰ ਆਰਾ ਹਰਿਆ ਰੁੱਖਾਂ ਤੇ, ਨਾ ਫੇਰੀ ਤੂੰ ਆਰਾ ਹਰਿਆ ਰੁੱਖਾਂ ਤੇ, ਨਾ ਫੇਰੀ ਤੂੰ ਆਰਾ ਹਰਿਆ ਰੁੱਖਾਂ ਤੇ, ਨਾ ਫੇਰੀ ਤੂੰ ਆਰਾ ਹਰਿਆ ਰੁੱਖਾਂ ਤੇ, ਨਾ ਆਵੇਗਾ, ਨਹੀਂ ਹੜ੍ਹ ਆਵੇਗਾ, ਨਾ ਭੂਚਾਲ ਆਵੇਗਾ, ਨਹੀਂ ਹੜ੍ਹ ਆਵੇਗਾ, ਨਾ ਭੂਚਾਲ ਆਵੇਗਾ। ਧਰਤੀ ਬਣ ਜੂ ਸਵਰਗ, ਬੰਦਾ ਰੁੱਖ ਲਾਵੇਗਾ। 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 ਇੱਕ ਚਾਹ ਦੀ ਪੂੜੀ, ਇੱਕ ਖੰਡ ਦੀ ਪੂੜੀ, ਇੱਕ ਚਾਹ ਦੀ ਪੂੜੀ। ਨੀ ਮੈਂ ਕਰੂੰ ਬੁਲੰਦੀ ਹਾਸਲ ਸਰਕਾਰੀ ਸਕੂਲ ਚ ਪੜ੍ਹੀ। ਨੀ ਮੈਂ ਕਰੂੰ ਬੁਲੰਦੀ ਹਾਸਲ ਸਰਕਾਰੀ ਸਕੂਲ ਚ ਪੜ੍ਹੀ। ਨੀ ਮੈਂ ਕਰੂੰ ਬੁਲੰਦੀ ਹਾਸਲ ਸਰਕਾਰੀ ਸਕੂਲ ਚ ਪੜ੍ਹੀ। ਵਿੱਦਿਆ ਨੂੰ ਅਪਣਾਉਣਾ, ਆਪਣਾ ਜੀਵਨ ਬਣਾਉਣਾ। ਅਸੀਂ ਵਿੱਦਿਆ ਨੂੰ ਅਪਣਾਉਣਾ, ਆਪਣਾ ਜੀਵਨ ਬਣਾਉਣਾ। ਉੱਚਾ ਉੱਡ ਕੇ ਦਿਖਾਉਣਾ, ਅਸਮਾਨ ਦਿਖਾਉਣਾ। ਅਸਾਂ ਹੁਣ ਮੱਲ ਕੇ ਆਜੋ ਕਰੀਏ, ਆਜੋ ਕਰੀਏ ਪੜ੍ਹਾਈ ਅਸਾਂ ਸਕੂਲ ਚੱਲ ਕੇ। ਆਜੋ ਕਰੀਏ, ਆਜੋ ਕਰੀਏ ਪੜ੍ਹਾਈ ਅਸਾਂ ਸਕੂਲ ਚੱਲ ਕੇ। ਆਜੋ ਕਰੀਏ, ਆਜੋ ਕਰੀਏ ਪੜ੍ਹਾਈ ਅਸਾਂ ਸਕੂਲ ਚੱਲ ਕੇ। ਆਜੋ ਕਰੀਏ।
ਆਂਦੀ ਕੁੜੀਏ ਚੱਕ ਲਿਆ ਬਾਜ਼ਾਰ ਵਿੱਚੋਂ ਢਾਈਏ, ਨੀ ਹੋਕਾ ਦੇ ਦੋ ਪਿੰਡ ਵਿੱਚ ਨੀ। ਅਸੀਂ ਘਰ ਘਰ ਸਿੱਖਿਆ ਪਹੁੰਚਾਈਏ, ਨੀ ਹੋਕਾ ਦੇ ਦੋ ਪਿੰਡ ਵਿੱਚ ਨੀ। ਅਸੀਂ ਬੱਚਾ ਬੱਚਾ ਸਾਖਰ ਬਣਾਈਏ, ਨੀ ਹੋਕਾ ਦੇ ਦੋ ਪਿੰਡ ਵਿੱਚ ਨੀ। ਅਸੀਂ ਸਿੱਖਿਆ ਕ੍ਰਾਂਤੀ ਲੈ ਆਈਏ, ਨੀ ਹੋਕਾ ਦੇ ਦੋ ਪਿੰਡ ਵਿੱਚ ਨੀ। ਅਸੀਂ ਨਸ਼ਾ ਮੁਕਤ ਪੰਜਾਬ ਬਣਾਈਏ, ਨੀ ਹੋਕਾ ਦੇ ਦੋ ਪਿੰਡ ਵਿੱਚ ਨੀ। ਅਸੀਂ ਰੰਗਲਾ ਪੰਜਾਬ ਬਣਾਈਏ, ਨੀ ਹੋਕਾ ਦੇ ਦੋ ਪਿੰਡ ਵਿੱਚ ਨੀ। ਅਸੀਂ ਰੰਗਲਾ ਪੰਜਾਬ ਬਣਾਈਏ, ਨੀ ਹੋਕਾ ਦੇ ਦੋ ਪਿੰਡ ਵਿੱਚ ਨੀ। ਅਸੀਂ ਸਿੱਖਿਆ ਕ੍ਰਾਂਤੀ ਲੈ ਆਈਏ, ਨੀ ਹੋਕਾ ਦੇ ਦੋ ਪਿੰਡ ਵਿੱਚ। ਅਸੀਂ ਰੰਗਲਾ ਪੰਜਾਬ ਬਣਾਈਏ, ਨੀ ਹੋਕਾ ਦੇ ਦੋ ਪਿੰਡ ਵਿੱਚ। ਅਸੀਂ ਸਿੱਖਿਆ ਕ੍ਰਾਂਤੀ ਲੈ ਆਈਏ, ਨੀ ਹੋਕਾ ਦੇ ਦੋ ਪਿੰਡ ਵਿੱਚ, ਨੀ ਹੋਕਾ ਦੇ ਦੋ ਪਿੰਡ ਵਿੱਚ। ਧੰਨਵਾਦ।
ਹਾਂਜੀ, ਸਾਡੇ ਬਹੁਤ ਹੀ ਮਾਣਯੋਗ MLA ਹਲਕਾ ਪਾਇਲ ਮਨਵਿੰਦਰ ਸਿੰਘ ਗਿਆਸਪੁਰਾ ਜੀ ਵੱਲੋਂ ਵਿਦਿਆਰਥਣਾਂ ਨੂੰ 1000 ਰੁਪਇਆ ਇਨਾਮ ਦਿੱਤਾ ਜਾਂਦਾ ਹੈ ਤੇ ਸਾਡੇ ਮਾਨਯੋਗ ਸਰਪੰਚ ਸਾਹਿਬ ਵੱਲੋਂ 500 ਰੁਪਇਆ ਵਿਦਿਆਰਥਣਾਂ ਨੂੰ ਇਨਾਮ ਦਿੱਤਾ ਜਾਂਦਾ ਹੈ। ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਹੁਣ ਆਈਟਮ ਪੇਸ਼ ਕੀਤੀ ਜਾਣੀ ਹੈ ਗੁਲਾਬ ਦੀ ਫਸਲ।
ਪਿੱਠ ਤੇ ਖੜਾ ਇਤਿਹਾਸ ਸਾਡਾ, ਇਤਿਹਾਸ ਸਾਡਾ, ਇਤਿਹਾਸ ਸਾਡਾ। ਸਾਡੀ ਪਿੱਠ ਤੇ ਖੜਾ ਇਤਿਹਾਸ ਸਾਡਾ। ਸਾਨੂੰ ਮਾਣ ਹੈ ਲਹੂ ਦੇ ਰੰਗ ਉੱਤੇ, ਹਾਂ ਜੀ ਰੰਗ ਉੱਤੇ, ਹਾਂ ਜੀ ਰੰਗ ਤੇ ਅਸੀਂ ਜਾਣਦੇ ਹਾਂ ਕਿੰਜ ਕੁਰਬਾਨ ਹੋਣਾ, ਕੁਰਬਾਨ ਹੋਣਾ, ਕੁਰਬਾਨ ਹੋਣਾ। ਅਸੀਂ ਜਾਣਦੇ ਹਾਂ ਕਿੰਜ ਕੁਰਬਾਨ ਹੋਣਾ, ਸੋਹਣੇ ਦੇਸ਼ ਦੀ ਇੱਕ ਵੀ ਮੰਗ ਉੱਤੇ, ਹਾਂ ਜੀ ਮੰਗ ਉੱਤੇ, ਹਾਂ ਜੀ ਮੰਗ ਉੱਤੇ। ਜਦੋਂ ਅੰਬਾਂ ਨੂੰ ਲੱਗਿਆ ਬੂਰ ਹੋਵੇ, ਬੂਰ ਹੋਵੇ, ਹਾਂ ਜੀ ਬੂਰ ਹੋਵੇ। ਜਦੋਂ ਅੰਬਾਂ ਨੂੰ ਲੱਗਿਆ ਬੂਰ ਹੋਵੇ, ਕੋਇਲ ਆਣ ਕੇ ਉਸ ਥਾਂ ਚਹਿਕਦੀ ਹੈ, ਹਾਂ ਜੀ ਚਹਿਕਦੀ ਹੈ, ਹਾਂ ਜੀ ਚਹਿਕਦੀ ਹੈ। ਜਿੱਥੇ ਜਿੱਥੇ ਸ਼ਹੀਦਾਂ ਦੀ ਰੱਤ ਡੁੱਲੇ।
Son of Swaranjit Singh. ਤੀਸਰਾ ਸਥਾਨ ਗੁਰਕਿਰਪਾਲ ਸਿੰਘ, son of Paramjit Singh. Printerpal Singh. ਤੀਸਰਾ ਸਥਾਨ ਮੰਨਤ, ਡਾਟਰ ਆਫ ਸਿਕੰਦਰ ਖਾਨ। ਤੀਸਰਾ ਸਥਾਨ ਜਸ਼ਨਦੀਪ ਸਿੰਘ, ਸਨ of Avtar Singh. ਤੀਸਰਾ ਸਥਾਨ ਜਸ਼ਨਦੀਪ ਸਿੰਘ, ਸਨ of Beant Singh. ਤੀਸਰਾ ਸਥਾਨ ਅਮਨਪ੍ਰੀਤ ਕੌਰ, ਡਾਟਰ ਆਫ ਰਸ਼ਪਾਲ ਸਿੰਘ। ਵੱਲੋਂ ਤੇ ਮੁੱਖ ਅਧਿਆਪਕ ਜੀ ਵੱਲੋਂ ਤੇ ਮੈਡਮ ਦੇ ਨਾਲ ਟੀਮ ਦੇ ਮੈਂਬਰਾਂ ਵੱਲੋਂ। ਇਹਨਾਂ ਸਾਰੇ ਕੌਰ ਜੀ ਦਾ ਸੰਸਥਾ ਵੱਲੋਂ ਸਨਮਾਨ ਕੀਤਾ ਜਾਣਾ। ਸਾਰੇ ਹੀ ਪਤਵੰਤੇ।